ਫਾਜ਼ਿਲਕਾ ਦੇ ਸਰਹੱਦੀ ਪਿੰਡ ਰਾਮ ਸਿੰਘ ਵਾਲੀ ਭੈਣੀ ਵਿੱਚ ਕੁਝ ਬਦਮਾਸ਼ਾਂ ਵੱਲੋਂ ਨਾਈ ਦੀ ਦੁਕਾਨ ਤੇ ਹਮਲਾ ਕਰਨ ਦੀ ਘਟਨਾ ਤੋਂ ਬਾਅਦ ਸਰਹੱਦੀ ਇਲਾਕੇ ਵਿੱਚ ਹੜ੍ਹ ਦਾ ਜਾਇਜ਼ਾ ਲੈਣ ਲਈ ਆਏ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਣਾ ਵੀ ਉੱਥੋਂ ਅਚਾਨਕ ਗੁਜ਼ਰਨ ਦੌਰਾਨ ਮੌਕੇ ਤੇ ਪਹੁੰਚੇ। ਇਸ ਦੌਰਾਨ ਵਿਧਾਇਕ ਨੇ ਕਿਹਾ ਕਿ ਉਹਨਾਂ ਵੱਲੋਂ ਡੀਐਸਪੀ ਫਾਜ਼ਿਲਕਾ ਨੂੰ ਫੋਨ ਰਾਹੀਂ ਬਦਮਾਸ਼ਾਂ ਤੇ ਕਾਰਵਾਈ ਕਰਨ ਲਈ ਕਹਿ ਦਿੱਤਾ ਗਿਆ ਹੈ।
ਅੱਜ ਜਿਹੜਾ ਸਾਡੇ ਪਿੰਡਾਂ ਦੇ ਵਿੱਚ ਪਾਣੀ ਆਇਆ ਹੈ, ਮੈਂ ਲਗਾਤਾਰ ਹੀ 10 ਦਿਨਾਂ ਤੋਂ ਪਿੰਡਾਂ ਦੇ ਵਿੱਚ ਹੀ ਹਾਂ। ਅੱਜ ਬਹੁਤ ਸਾਰੇ ਪਿੰਡਾਂ ਦੇ ਵਿੱਚ ਫੀਡ ਦੀ ਲੋੜ ਸੀ, ਕੋਈ ਰਾਸ਼ਨ ਦੀ ਲੋੜ ਸੀ, ਉਹ ਪਹੁੰਚਾ ਰਹੇ ਹਾਂ। ਔਰ ਸਵੇਰੇ ਵੀ ਜਿੱਥੇ ਜਿੱਥੇ ਫੀਡ ਦੀ ਲੋੜ ਹੈ, ਰਾਸ਼ਨ ਦੀ ਲੋੜ ਹੈ, ਪਹੁੰਚਾਵਾਂਗੇ। ਔਰ ਮੈਂ ਜਦੋਂ ਹੁਣ ਮੈਨੂੰ ਪਤਾ ਲੱਗਿਆ ਇੱਥੇ ਰਾਮ ਸਿੰਘ ਭੈਣੀ ਕੋਈ ਬਾਹਰੋਂ ਆ ਕੇ ਕਿਸੇ ਕੋਈ ਬਦਮਾਸ਼ਾਂ ਨੇ ਤੇ ਬਦਮਾਸ਼ੀ ਕੀਤੀ ਹੈ, ਸਾਡੇ ਨੌਜਵਾਨ ਜਿਹੜਾ ਇੱਥੇ ਕੰਮ ਕਰਦਾ ਦੁਕਾਨ ਤੇ, ਉਹਦੇ ਤੇ ਹਮਲਾ ਕੀਤਾ ਹੈ, ਤਾਂ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਹੈ ਕਿ ਜਿਹੜੇ ਵੀ ਕੋਈ ਦੋਸ਼ੀ ਨੇ, ਉਹਨਾਂ ਨੂੰ ਰਾਤੋਂ ਰਾਤ ਫੜ ਕੇ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਔਰ ਮੈਂ ਵਿਸ਼ਵਾਸ ਦਿਵਾਉਣਾ ਪਰਿਵਾਰ ਨੂੰ, ਜਿਹਨੇ ਵੀ ਇਹ ਕੋਈ ਗਲਤ ਕੰਮ ਕੀਤਾ ਹੈ, ਇਹ ਹਰਕਤ ਕੀਤੀ ਹੈ, ਸਾਡੇ ਨੌਜਵਾਨ ਜਿਹੜੇ ਸਾਥੀ ਹੈ, ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਔਰ ਜਿਹੜਾ ਉਹਦਾ ਇਲਾਜ ਜਿਹੜਾ ਹੈ, ਬਿਲਕੁਲ ਸਹੀ ਤਰੀਕੇ ਨਾਲ ਡਾਕਟਰ ਸਾਹਿਬਾਨ ਜਿਹੜੇ ਕਰਨਗੇ ਔਰ ਜੋ ਵੀ ਹੈਗਾ ਦੋਸ਼ੀ ਇਹਦੇ ਵਿੱਚ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਪਰਿਵਾਰ ਵੱਲੋਂ ਕੀ ਦੱਸਿਆ ਗਿਆ, ਕਿਸ ਤਰ੍ਹਾਂ ਦੀ ਘਟਨਾ ਹੋਈ ਹੈ?
ਦੇਖੋ, ਮੈਂ ਤਾਂ ਜਿਵੇਂ ਪਰਿਵਾਰ ਵਾਲੇ ਦੱਸ ਰਹੇ ਆ, ਦੁਕਾਨ ਦੇ ਵਿੱਚ ਕੰਮ ਕਰ ਰਿਹਾ ਸੀ, ਕੋਈ ਆਏ ਨੇ ਬਦਮਾਸ਼, ਉਹਦੇ ਤੇ ਹਮਲਾ ਕੀਤਾ ਹੈ। ਤੇ ਮੈਂ ਇਹ ਬਦਮਾਸ਼ੀ ਬਿਲਕੁਲ ਆਪਦੇ ਇਲਾਕੇ ਦੇ ਵਿੱਚ ਸਹਿਣ ਨਹੀਂ ਕਰਾਂਗਾ। ਬਿਲਕੁਲ ਟੋਲਰੈਂਸ ਤੋਂ ਬਾਹਰ ਹੈ। ਕੋਈ ਵੀ ਇਹੋ ਜਿਹੀ ਬਦਮਾਸ਼ੀ ਕਰੇਗਾ, ਅਸੀਂ ਬਿਲਕੁਲ ਨਹੀਂ ਬਖਸ਼ਾਂਗੇ। ਇਹੋ ਜਿਹੇ ਜਿਹੜੇ ਬਦਮਾਸ਼ ਨੇ, ਸਾਡੇ ਫਾਜ਼ਿਲਕਾ ਦੇ ਵਿੱਚ ਇਹੋ ਜਿਹੀ ਕੋਈ ਜਗ੍ਹਾ ਨਹੀਂ, ਇਹਨਾਂ ਦੀ ਜਗ੍ਹਾ ਤਾਂ ਸਿਰਫ ਜੇਲ੍ਹ ਦੇ ਵਿੱਚ।